ਲਓ ਵੀ ਆਪਾਂ ਪਹੁੰਚੇ ਅੱਜ ਹੌਕਸ ਬੇ ਟ੍ਰੇਲ ਦੇ ਵਿੱਚ। ਇੱਥੇ ਤੁਰਨ ਫਿਰਨ ਬਣਾਈ ਹੋਈ ਜਗ੍ਹਾ, ਜਿੱਦਾਂ ਵੈਦਰ ਥੋੜ੍ਹਾ ਜਿਹਾ ਵਧੀਆ ਹੈ, ਠੀਕ ਹੈ, ਜਿੱਦਾਂ ਮੀਂਹ ਕਣੀ ਵੀ ਹੈ ਪਈ ਜਾਂਦਾ, ਧੁੱਪ ਦਿਖਾਲਦੇ ਆ। ਤੇ ਇਹ ਬਣਾਇਆ ਮੈਪ, ਮੈਪ ਤਾਂ ਬਾਹਲਾ ਤਕੜਾ ਜਿਹਾ ਬਣਾਇਆ, ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਕਿੱਧਰ ਨਹੀਂ ਜਾਣਾ ਆ। ਬਹੁਤ ਰਸਤੇ ਬਣਾਏ ਹੋਏ ਆ। ਤੇ ਆਪਾਂ ਜਿੰਨਾ ਕੁ ਹੋਇਆ ਮਾੜਾ ਮੋਟਾ ਘੁੰਮ ਫਿਰ ਲੈਣਾ ਇੱਥੇ। ਤੇ ਆਹ ਹੈਗਾ ਆ ਵਕਾਟੂ, ਜਿਹੜੇ ਇੱਥੇ ਹੇਸਟਿੰਗ ਵਿੱਚ ਰਹਿ ਰਹੇ ਉਹਨਾਂ ਨੂੰ ਤਾਂ ਪਤਾ ਆ। ਆਹ ਰੋਡ ਜਾ ਰਿਹਾ, ਕਾਰਾਂ ਇੱਧਰ ਜਾ ਰਹੀਆਂ। ਤੇ ਚਲੋ ਆਪਾਂ ਹੁਣ ਤੁਹਾਨੂੰ ਜਿੰਨੇ ਵੀ ਆਏ ਸਾਰੇ ਕੁੱਤੇ ਲੈ ਕੇ ਆਏ ਉੱਥੇ। ਉਹ ਦੇਖੋ ਤਾਂ ਸਾਰੇ ਮੋਸਟਲੀ ਕੁੱਤੇ ਲੈ ਕੇ ਆਏ ਉਹਨਾਂ ਨਾਲ ਆਪਣੇ ਉਹਦੇ। ਉਹ ਨਿੱਕੇ ਨਿੱਕੇ ਕਾਲੇ ਕੁੱਤੇ ਆ, ਇਹ ਕਿੱਦਾਂ ਦੇ ਪੈਂਡੇ ਨਿੱਕੇ ਨਿੱਕੇ ਜਿਹੇ, ਤੁਹਾਨੂੰ ਦਿਖਾਉਂਦੇ ਆ। ਹਾਂ, ਇਹ ਨੱਠੇ ਫਿਰਦੇ ਆ ਵੀ। ਦਰਖਤ ਦੇਖੋ ਤੁਸੀਂ ਕਿੱਦਾਂ ਟਾਹਣੀਆਂ ਮੋਟੀਆਂ ਮੋਟੀਆਂ ਹੁੰਦੀਆਂ। ਆਹ ਪਿੱਪਲ ਹੀ ਲੱਗਦਾ ਮੈਨੂੰ ਨਿਊਜ਼ੀਲੈਂਡ ਦਾ। ਲਓ ਵੀ ਤੁਹਾਨੂੰ ਦਿਖਾਉਂਦੇ ਹਾਂ ਵਿਊ ਇੱਥੇ ਦੇ। ਆਹ ਨਾਲ ਜਾਂਦੀ ਹੈਗੀ ਆ ਰਿਵਰ, ਜਿਹਨੂੰ ਆਪਾਂ ਨਹਿਰ ਕਹਿੰਦੇ ਆ। ਇਹ ਅੱਗੇ ਜਾ ਕੇ ਸਮੁੰਦਰ ਨਾਲ ਮਿਲ ਜਾਣਾ ਜਾ ਕੇ ਇਹਨੇ। ਲਾਗੇ ਹੀ ਇੱਥੋਂ ਅੱਧਾ ਕਿਲੋਮੀਟਰ ਤੇ ਆ ਕੇ ਸਮੁੰਦਰ ਆ ਜਾਂਦਾ ਇੱਥੇ। ਆ ਪਾਥਵੇ ਬਣਾਇਆ ਇੱਧਰ ਨੂੰ, ਸਾਈਕਲ ਤੇ ਵਾਕ ਵੀ ਬਣਾਇਆ ਇੱਧਰ ਨੂੰ। ਆ ਬ੍ਰਿਜ ਥੱਲੇ ਦੀ ਆਵਾਂਗੇ ਇੱਧਰ ਆਪਾਂ। ਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਮੋਟਰਵੇ ਹੁਣ। ਆਹ ਦੇਖ ਲਓ ਕਿੱਦਾਂ ਗੱਡੀਆਂ ਇੱਧਰ ਆਉਂਦੀਆਂ ਇੱਧਰ। ਇਹ ਪਾਕੋ ਬਾਈ ਓਰੀਜਨਲ ਪਾਰਕ ਆ ਇਹ ਹੌਕਸ ਬੇ ਦੀ। ਹੈਂ, ਆਹ ਲੱਗਦਾ ਆ ਗਏ ਇੱਧਰ ਗੱਡੀ ਕੋਈ। ਇੱਕ ਮਿੰਟ, ਆਹ ਦੇ ਮੈਨੂੰ ਲੱਗਦਾ ਕਿਤੇ ਜਿਹੜਾ ਰਾਹ ਦੇ ਲਾ ਗੱਡੀ ਨੇ ਮੋਟਰ ਸਾਰੇ ਗੱਡੀ ਰੁਕ ਗਈਆਂ ਦੇ ਲਾ ਉਹਦਾ ਰਾਊਂਡ ਬੋਰਡ ਤੇ ਵੀ ਗੱਡੀ ਰੁਕ ਜਾਂਦੀ ਸਾਰੀਆਂ ਜਦੋਂ ਐਂਬੂਲੈਂਸ ਆਉਂਦੀ ਆ। ਉਹ ਦੇਖੋ ਤੁਸੀਂ ਚਿੜੀਆਂ ਕਿੱਦਾਂ ਕਹੋ ਦੇਖਿਆ ਨਾ ਉਹਦੀ ਹੈਂ। ਉਹ ਤੁਹਾਨੂੰ ਦਿਖਾ ਦੇ ਇੱਕ ਚੀਜ਼ ਹੋਰ। ਉਹਦਾ ਲੈਣ ਸਾਰ ਬੈਠੇ ਕਬੂਤਰ ਕਬੂਤਰ ਜਿਹਾ ਖੜਿਆ, ਪਤਾ ਨੀ ਕੀ ਆ। ਆ ਥੋੜ੍ਹਾ ਜਿਹਾ ਕਲੀਅਰ ਨਹੀਂ ਹੋਣਾ, ਕਲੀਅਰ ਨਹੀਂ ਹੋਣਾ ਹੈਗਾ। ਉਹ ਸਾਰੇ ਕਬੂਤਰ ਜਾਨਵਰ ਬੈਠੇ ਆ, ਕਬੂਤਰ ਕਬੂਤਰ ਹੈ ਨਾ, ਹੈ ਨਾ। ਹਾਂ, ਆਹ ਬ੍ਰਿਜ ਆ ਤੇ ਉੱਧਰੋਂ ਆਪਾਂ ਆਏ ਆ। ਗ੍ਰੀਨਰੀ ਦੇਖੋ ਤੁਸੀਂ ਕਿੰਨੀ ਆ।
ਆਹ ਦੇਖੋ ਜਿੱਦਾਂ ਮਰਜ਼ੀ। ਤੁਹਾਨੂੰ ਰਿਵਰ ਵੀ ਦਿਖਾ ਦਿੰਦੇ ਅੱਗੇ ਜਾ ਕੇ। ਥੋੜ੍ਹਾ ਜਿਹਾ ਦੂਰ ਆ ਉਹ, ਹੈਗਾ ਦੂਰ ਕਾਹਦਾ, ਲਾਗੇ ਹੀ ਆ। ਆਹ ਦੇਖੋ ਜੀ ਕਿੱਦਾਂ ਸਾਫ਼ ਕੀਤਾ ਐਨ ਕਲੀਨ ਹੈ ਕੀਤਾ ਪੂਰਾ ਘਾਹ ਘੂਹ। ਇਹ ਹੇਸਟਿੰਗ ਤੋਂ ਨੇਪੀਅਰ ਜਾਂਦਾ ਇਹ ਵਾਹ ਵਾਕਾਟੋ ਰੋਡ। ਉੱਧਰ ਪਹਾੜੀਆਂ ਆ ਜਾਂਦੀਆਂ। ਠੀਕ ਹੈ ਜੀ। ਉੱਧਰ ਦਰਖਤ ਖੜੇ ਇੱਧਰ। ਇੱਕ ਆਹ ਛੋਟਾ ਰਿਵਰ ਆ ਇਹ ਇਹ ਥੋੜ੍ਹਾ ਜਿਹਾ ਗਾਹਾਂ ਜਾ ਕੇ ਅੱਗੇ ਆਉਣਾ ਵੱਡਾ ਰਿਵਰ। ਇਹ ਪਾਣੀ ਇਹਦਾ ਵੀ ਸਾਫ਼ ਸੁਥਰਾ ਹੋਣਾ ਪੂਰਾ ਇਹਨਾਂ ਦਾ। ਐ ਦੇਖੋ ਤੁਸੀਂ, ਉਹ ਦੇਖ ਲਓ ਪਾਣੀ ਥੱਲੇ ਦੀਦਾ ਚੰਗੀ ਤਰ੍ਹਾਂ। ਇਹ ਆ ਕੁਦਰਤ ਹੈ। ਉਹ ਬ੍ਰਿਜ ਬਣਾਇਆ ਪੁਲ ਦੇ ਥੱਲੇ ਜਾਂਦਾ ਪਾਣੀ ਇੱਧਰ। ਇੱਧਰ ਦਾ ਦਿਖਾ ਦਿੰਦੇ ਆ। ਧੁੱਪ ਨਿਕਲੇ ਆ ਬਈ। ਪਹਿਲੀ ਵਾਰ ਆਏ ਇੱਥੇ ਅਸੀਂ ਜਾਂਦੇ ਆਏ ਅਸੀਂ, ਜਾਂ ਪੰਦਰਾਂ ਸਾਲ ਹੋ ਗਏ ਇਹਨੂੰ। ਆਹ ਖੰਭੇ ਆ ਬਿਜਲੀ ਵਾਲੇ ਬਈ, ਆਪਣੇ ਲੱਗੇ ਹੋਏ ਆ ਪੰਜਾਬ ਵਿੱਚ ਵੀ ਦੇਖਿਆ ਹੋਣਾ ਸਾਰਿਆਂ ਨੇ, ਖੇਤਾਂ 'ਚ ਲੱਗੇ ਹੁੰਦੇ ਆ, ਇੱਥੇ ਵੀ ਇੱਦਾਂ ਲੱਗੇ ਹੋਏ ਆ। ਲਓ ਬਈ ਆਹ ਬੰਨ੍ਹ ਜਿਹਾ ਬਣਿਆ ਆ ਪੁਲ ਦਾ, ਤੇ ਆਪਾਂ ਚੱਲਦੇ ਹੁਣ ਇੱਧਰ ਨੂੰ, ਦਿਖਾਦੇ ਤੁਹਾਨੂੰ ਜਿਹੜੀ ਮੇਨ ਨਦੀ ਆਉਂਦੀ ਇੱਧਰ ਨੂੰ ਜਾਂਦੀ ਆ, ਬੀਚ ਆ, ਓਸ਼ਨ ਆ, ਉਹਦੇ ਵਿੱਚ ਨੂੰ, ਸਮੁੰਦਰ ਵਿੱਚ ਨੂੰ। ਆਹ ਦੇਖ ਲਓ ਦਰਖਤ ਉਹਦਾ ਲੱਗੇ ਇੱਧਰ। ਆਹ ਤਾਂ ਟੁੱਟੇ ਪਏ ਸਾਰੇ ਇੱਧਰ। ਘਾਹ ਫੂਸ ਸੀ ਸਾਰਾ ਇੱਧਰ ਇਸ ਪਾਸੇ।
ਬ੍ਰਿਜ ਆ ਗਿਆ ਕਾ, ਇਹ ਥੱਲੇ ਦੀ ਜਾਣਾ ਆਪਾਂ। ਮੀਂਹ ਪਿਆ ਕਰਕੇ ਚੱਕੜ ਬਹੁਤ ਹੋਇਆ, ਪਾਣੀ ਪੂਣੀ ਖੜਾ ਇੱਥੇ ਕਾਫੀ। ਦੇਖ ਲਓ ਕਿੱਦਾਂ ਪੱਥਰ ਪਿਆ ਇੱਥੇ। ਉੱਪਰ ਦੀ ਗੱਡੀ ਜਾਂਦੀ, ਆਵਾਜ਼ਾਂ ਕਿੱਦਾਂ ਆਉਂਦੀਆਂ ਗੱਡੀ ਦੀਆਂ। ਆਪਾਂ ਦੂਜੇ ਪਾਸੇ ਆ ਗਏ ਹੁਣ ਬ੍ਰਿਜ ਦੇ, ਤੇ ਤੁਹਾਨੂੰ ਦਿਖਾ ਦਿੰਦੇ ਅੱਗੇ ਜਾ ਕੇ ਨਦੀ ਹੁਣ। ਬਾਈਸਾਈਕਲ ਦਾ ਬੱਦਲ ਲੱਗਦਾ ਹੋਇਆ ਉਧਰ। ਉੱਧਰ ਵੀ ਇੱਦਾਂ ਹੀ ਆ। ਮੀਂਹ ਪਿਆ ਕਰਕੇ ਪਾਣੀ ਪੂਣੀ ਬਹੁਤ ਇੱਥੇ ਆਇਆ। ਉਹ ਦੇਖੋ ਉੱਧਰ ਗੱਡੀ ਆਉਂਦੀ ਇੱਧਰ, ਆਫ ਰੋਡਿੰਗ ਕਰ ਰਹੇ ਆ। ਲੰਘ ਜਾ, ਲੰਘ ਜਾ, ਲੰਘ ਜਾ। ਉਹ ਤੇਰੇ ਨਾਲ ਗਏ ਤੇਰੇ, ਉਹ ਤੇਰੀ। ਇਹਨੂੰ ਕਹਿੰਦੇ ਆ ਰੇਸਾਂ ਦੇ ਜਾਂਦੇ ਬੰਦੇ ਮੁੰਡੇ ਗੱਭਰੂ। ਚਲੋ ਆਹ ਦੇਖਦਾ ਉਧਰੋਂ ਤੇਰੀ।
ਚੱਕਰੀਆਂ ਘੁਮਾਤੀਆਂ ਗੱਡੀਆਂ। ਹੁਣ ਆਹ ਕਰੂੰ ਮੈਨੂੰ ਲੱਗਦਾ। ਲੈ ਵੇ ਲੈ, ਹੁਣ ਚੱਲੇ ਲੱਗਦੇ ਮੈਨੂੰ ਲੱਗਦਾ। ਆ ਜਾਂਦਾ ਟਰੱਕ ਚੁੱਕਦਾ। ਬਸ ਕਰਨਗੇ ਲੱਗਦਾ ਇਹ ਬੰਦੇ ਇਹ ਹੈਂ ਇੱਥੇ ਕਰਨਗੇ ਮੈਨੂੰ ਲੱਗਦਾ ਫਿਰ। ਲੱਗਦਾ ਗੱਲਬਾਤ ਚੱਲ ਰਹੀ ਆ। ਉਹ ਕਹੇ ਇੱਧਰ ਨੂੰ ਜਾਣਾ, ਉਹ ਕਹੇ ਇੱਧਰ ਨੂੰ ਜਾਣਾ। ਆਪਣੇ ਪੰਜਾਬ ਦੇ ਵਿੱਚ ਝੋਨੇ 'ਚ ਲਬਾੜਿਆ ਹੁੰਦਾ, ਗੱਡੀਆਂ ਬਾੜੀਆਂ ਹੁੰਦੀਆਂ। ਇੱਥੇ ਉਹ ਸਮਝਾ ਰਿਹਾ ਇੱਧਰ ਨੂੰ ਇੱਧਰ ਚੱਲ ਕਹਿੰਦਾ ਤੇ ਉਹ ਲੱਗੇ ਬੈਠਣ ਮੈਨੂੰ ਲੱਗਦਾ ਦੁਬਈ ਦੇ ਸ਼ੇਖ। ਇੱਧਰ ਨੂੰ ਜਾਓ, ਪਤਾ ਨਹੀਂ ਹੁੰਦਾ ਇਹਨਾਂ ਦਾ। ਹਾਂ, ਖਿੱਚ ਕੇ ਰੱਖਿਆ ਕੰਮ ਨੂੰ। ਚਲੋ ਏ ਤੇਰੇ ਸਦਕੇ ਤੇਰੇ ਘੁੰਮ ਗਈ ਗੱਡੀ ਇੱਧਰ ਨੂੰ। ਹਾਂ, ਸਵਾਦ ਨਹੀਂ ਆਇਆ, ਬਸ ਸਵਾਦ ਨਹੀਂ ਆਇਆ। ਹਾਂ, ਥੋੜੀ ਘੁਮਾਈ ਗੱਡੀ। ਲੈ ਫੇਰ ਵਾਲਾ ਆ ਗਿਆ ਤੇ ਇਹ ਕੁਛ ਕਰੂ ਮੈਨੂੰ ਲੱਗਦਾ ਹੁਣ। ਆਹ ਤੇਰੇ ਸਦਕੇ ਤੇਰੇ ਲੱਗੇ ਹੋ ਇੱਧਰ।
ਉਹ ਤਾਂ ਮੈਨੂੰ ਲੱਗਦਾ ਖੜ ਗਏ ਵਿੱਚ ਹੀ ਆਹ। ਅੱਗੇ ਅੱਗੇ ਆ ਗਏ ਇਹ ਤਾਂ ਬਈ। ਇਹ ਅੱਗੇ ਅੱਗੇ ਆ ਗਏ ਸਾਰਿਆਂ ਦੇ। ਉਹ ਇੱਧਰ ਵੀ ਚੱਕੀ ਜਾਂਦੇ ਫੱਟੇ ਤੇ ਸਾਡੇ ਛਿੱਟੇ ਮਾਰਨ ਲੱਗ ਗਏ ਭਰਾ। ਇੱਕ ਹੋਰ ਲੱਗ ਪਿਆ ਉੱਧਰ। ਵਿੱਚ ਨਾ ਮਾਰੇ ਕਿਤੇ ਉਹਦੇ ਨਾ ਇਹ। ਤੇ ਆਹ ਚੱਕਦੀ ਪਟਾਕੇ ਪਾਉਂਦੀ ਆ। ਲਓ ਵੀ ਆ ਗਏ ਇੱਧਰ ਖੜ ਗਏ ਆ ਗਏ। ਇਹਦਾ ਖਿਆਲ ਰੱਖੀ ਹੁਣ। ਤੇ ਮਾਰਨੇ ਇਹਦਾ ਪਿੱਛੇ ਰਹਿ। ਆ ਯਾਰ।
ਲਓ ਬਈ, ਕੱਢਤੇ ਚੈਬ ਗੱਡੀਆਂ ਨੇ। ਬਜਰੀ ਸਾਰੀ, ਇਹ ਬਜਰੀ ਸਾਰੀ ਆ। ਅੱਛਾ, ਬਜਰੀ ਠੀਕ ਹੀ ਹੈ, ਕਹਿੰਦਾ ਇੱਦਾਂ ਜਾ ਰੇਤੇ ਸਾਰਾ ਇੱਧਰ ਔਖਾ ਵੀ ਇੱਧਰ ਦਾ। ਆ ਜਾ, ਆ ਜਾ, ਆ ਜਾ। ਕਿੱਦਾਂ ਕੀਤੀ ਹੋਈ ਨਹੀਂ ਗੱਡੀਆਂ ਘੁਮਾਈਆਂ ਆ। ਆ ਲਓ ਵੀ, ਪਹੁੰਚ ਗਏ ਆ ਝੰਡੇ ਪੀਰ ਵਾਲੇ ਦਰਿਆ ਤੇ ਆਪਾਂ, ਲਾਹੌਰ ਵਾਲੇ ਦਰਿਆ ਦੇ ਕੋਲ। ਉੱਥੇ ਵੀ ਇੱਦਾਂ ਹੁੰਦੀ ਆ ਇੱਦਾਂ। ਸਤਲੁਜ ਵਾਲਾ ਪੁਲ ਆ ਉਹਦੇ ਫਲੋਰ ਵਾਲਾ। ਉਹ ਵੀ ਆ ਜਾ ਕੇ ਪਹੁੰਚ ਗਏ ਆਪਾਂ ਰਿਵਰ ਦੇ ਲਾਗੇ। ਹਟਦੇ ਨਹੀਂ, ਇੱਧਰ ਲੱਗੀ ਜਾਂਦੀ, ਕਰੀ ਜਾਂਦੇ ਇੱਧਰ। ਲਾ ਮੀਂਹ ਕਰਕੇ ਪਾਣੀ ਪੂਣੀ ਕਾਫੀ ਆਇਆ ਇੱਥੇ। ਤੇਰੀ ਸਲਿੱਪ ਕਰਦੇ ਆ ਪੈਰ ਵੀ। ਉਹ ਛਿੱਟੋ ਹੋ ਗਿਆ। ਸਲਿੱਪ ਕਰਦੇ ਪੈਰ ਕਹਾਂ ਧਿਆਨ ਨਾਲ। ਅੱਜ ਤੇ ਪੈਰ ਰੱਖਿਆ ਮ- ਦੂਜੀ ਆ ਇੱਥੇ। ਉੱਪਰ ਦੀ ਆ, ਉੱਪਰ ਦੀ ਘਰ ਦੇ, ਉੱਪਰ ਦੀ ਆ, ਉੱਪਰ ਦੀ ਆ। ਲਓ ਬਈ, ਆ ਤੁਹਾਨੂੰ ਦਿਖਾਦੇ ਆ, ਪਹੁੰਚ ਗਏ।
ਇਹ ਸਿੱਧਾ ਪਾਣੀ ਜਾਣਾ ਮੋਹਰੇ ਨਾਲੇ ਹੀ ਇੱਥੇ ਸਮੁੰਦਰ ਵਿੱਚ ਮਿਲ ਜਾਣਾ ਜਾ ਕੇ ਇਹ। ਆ ਮੀਂਹ ਕਰਕੇ ਦੂਜਾ ਥੋੜ੍ਹਾ ਜਿਹਾ ਪਾਣੀ ਗੰਧਲਾ ਆ, ਪਰ ਫਿਰ ਵੀ ਦੇਖੋ ਕਿੰਨਾ ਸਾਫ਼ ਪਾਣੀ। ਜਦੋਂ ਮੀਂਹ ਨਹੀਂ ਹੁੰਦਾ ਨਾ, ਥੱਲੇ ਪੱਟੀਆਂ ਦਿਖਦੀਆਂ ਨੇ, ਕਿੰਨਾ ਪਾਣੀ ਸਾਫ਼ ਹੁੰਦਾ। ਲਓ ਵੀ ਤੁਹਾਨੂੰ ਦਿਖਾ ਦਿੱਤਾ ਝੰਡੇ ਪੀਰ ਵਾਲਾ ਦਰਿਆ, ਤੇ ਹੁਣ ਆਪਾਂ ਚੱਲਦੇ ਹਾਂ। ਜੇ ਰਸਤੇ ਵਿੱਚ ਹੋਰ ਕੁਛ ਦਿਖਾ ਦਿੰਦੇ ਆ, ਨਹੀਂ ਤਾਂ ਵੀ ਸਤਿ ਸ੍ਰੀ ਅਕਾਲ ਹੀ ਆ। ਬਰਿਜ ਦੇ ਕੋਲੋਂ ਦਿਖਾ ਦਿੰਦੇ ਆ। ਦੇਖੋ ਤਾਂ ਪਾਣੀ ਨੱਠਿਆ ਆਉਂਦਾ। ਪਾਣੀ ਕਿੱਦਾਂ
ਪਾਣੀ ਕਿੰਨਾ ਸਾਫ਼ ਹੈ।
ਸਾਫ਼ ਹੈ ਪਾਣੀ ਐਨ, ਸਹੀ ਗੱਲ ਇੱਥੇ। ਉਹ ਦੇਖ ਲਓ ਬ੍ਰਿਜ।
ਆ ਇੱਥੇ ਨਾਲ ਲੱਗਾ।
ਚੱਲ।